ਵਿਸਾਖੀ ਵਾਲੇ ਦਿਨ ਕਈ ਮੂਰਖ ਲੋਕ ਕਹਿੰਦੇ, ਤੁਸੀਂ ਅੰਮ੍ਰਿਤ ਕਿਉਂ ਛਕਾਇਆ? ਸਾਡੇ ਇੱਕ ਨਗਰ ਦੇ ਬੱਚਾ, ਉਹਦੇ ਮਾਤਾ ਪਿਤਾ ਆ ਗਏ ਮੇਰੇ ਪਾਸ। ਕਹਿੰਦੇ ਜੀ ਆਲੇ ਦੁਆਲੇ ਦੇ ਕਹਿਣ ਲੱਗ ਗਏ, ਕਾਹਨੂੰ ਅੰਮ੍ਰਿਤ ਛਕਾਤਾ, ਪੜ੍ਹਾ ਦਿੰਦੀ ਇਹਨੂੰ, ਕਿਤੇ ਪ੍ਰਿਤਪਾਲ ਸਿੰਘ ਵਾਂਗੂ ਸੰਤ ਹੀ ਨਾ ਬਣਾ ਦੀਂ। ਆਖੋ ਸਤਨਾਮ
ਵਾਹਿਗੁਰੂ।
ਹੁਣ ਤੁਹਾਡੇ ਬੱਚੇ ਇੰਜੀਨੀਅਰ ਬਣ ਜਾਣ, ਡਾਕਟਰ ਬਣ ਜਾਣ, ਵਕੀਲ ਬਣ ਜਾਣ, ਬਣਨ ਵਾਲੇ ਹੈ ਤਾਂ ਹੈ ਨਹੀਂ, ਪਰ ਬਣ ਜਾਣ ਅਸੀਂ ਕਹਿੰਦੇ ਆ, ਤਾਂ ਤੁਹਾਨੂੰ ਬੜਾ ਚਾਅ ਹੈ। ਜੇ ਕੋਈ ਬੰਦਗੀ ਵਾਲਾ ਬਣ ਜਾਏ, ਨਾਮ ਸਿਮਰਨ ਵਾਲਾ ਬਣ ਜਾਏ, ਤਾਂ ਤੁਹਾਨੂੰ ਬੁਰਾ ਲੱਗਦਾ ਹੈ। ਚਲੋ ਆਪਣੀਆਂ ਗੱਲਾਂ ਛੱਡੋ, ਆਓ ਮੇਰੇ ਨਾਲ ਆਪਾਂ ਗੁਰੂ ਗ੍ਰੰਥ ਸਾਹਿਬ ਕੋਲ ਚੱਲਦੇ ਹਾਂ। ਹੇ ਮਹਾਰਾਜ, ਜਿਹੜੀ ਕੁੱਲ ਦੇ ਵਿੱਚ ਇੰਜੀਨੀਅਰ ਪੈਦਾ ਹੋ ਗਿਆ।